ਦੇਖੋ, ਸੰਦੀਪ ਸਿੰਘ ਜਿਹੜਾ ਉਹ ਇੱਥੇ ਸੀਗਾ ਕਾਫੀ ਸਮੇਂ ਤੋਂ, ਪਰ ਉਹਨਾਂ ਦੁਸ਼ਟਾਂ ਨੂੰ ਕਿਉਂ ਇੱਥੇ ਲਿਆ ਕੇ ਉਹਨਾਂ ਦੇ ਨਾਲ ਵਾ? ਜਿਹੜੇ ਬੰਦੇ ਕਮਿਊਨ ਆਪਣੇ ਪ- ਕਪਾਵਲ ਨੇ, ਕਮਿਊਨਰ ਨੇ, ਹਨਾ? ਤੁਹਾਨੂੰ ਤਾਂ ਪਤਾ ਹੀ ਆ ਵੀ ਜਿਹੜਾ ਸੂਬਾ ਸਿੰਘ ਆ, ਇਹ ਕਹਿੰਦਾ ਹੁੰਦਾ ਸੀ ਮੈਂ ਸੂਬਾ ਸਰਹੰਦ ਆ ਤੇ ਮੈਂ ਖਾੜਕੂਆਂ ਦੇ ਬੱਚਿਆਂ ਨੂੰ ਮਾਰਨਾ ਹੈ। ਇਹ ਕੱਢਦਾ ਹੁੰਦਾ, ਕਹਿੰਦਾ ਹੁੰਦਾ ਸੀ ਤੇ ਕਹਿੰਦਾ ਸੀ ਹੁੰਦਾ ਸੀ ਵੀ ਮੇਰੇ ਨਾਲ ਮੈਂ ਕਫਨ ਲੈ ਕੇ ਚੱਲਦਾ। ਤੇ ਬਾਬਾ ਚਰਨ ਸਿੰਘ ਬੀੜ ਸਾਹਿਬ ਵਾਲਿਆਂ ਨੂੰ ਇਹਨੇ ਸ਼ਹੀਦ ਕੀਤਾ, ਮੇਰੇ ਪਿਤਾ ਜੀ ਨੂੰ ਇਹਨੇ ਸ਼ਹੀਦ ਕੀਤਾ, ਔਰ ਪਤਾ ਨਹੀਂ ਕਿੰਨੇ ਕੁ ਲੋਕ ਜਿਹੜੇ ਆ ਸੂਬੇ ਸਰਹੰਦ ਨੇ ਮਾਰੇ ਆ ਤਰਨ ਤਾਰਨ ਦੇ ਵਿੱਚ। ਆ ਥੋੜਾ ਦਿਨ ਪਹਿਲੋਂ ਜਿਹੜਾ ਉਹਨਾਂ ਨੂੰ ਵੀਹ ਸਾਲ ਦੀ ਫੇਰ ਕੈਦ ਹੋਈ ਆ। ਸਾਡੇ ਕੇਸ ਵਿੱਚ ਦਸ ਦਸ ਸਾਲ ਦੀ ਦੋ ਵਾਰਾਂ ਆਈ ਆ, ਤਾਂ ਪਰ ਉਹਨੇ ਕਿਹਾ ਵੀ ਲਗਾਤਾਰ ਕਰੂਗਾ, ਇੱਕ ਵਾਰ ਨਹੀਂ ਹੋਊਗਾ, ਇੱਕ ਦਸ ਦਸ ਸਾਲ ਕਰਕੇ ਫਿਰ ਅਗਲਾ ਦਸ ਸਾਲ, ਫਿਰ ਵੀਹ ਸਾਲ ਹੁਣ ਉਹਨੂੰ ਫਿਰ ਦੁਬਾਰਾ ਹੋਈ ਆ, ਫਿਰ ਉਹਨੂੰ ਛੁੱਟੀ ਕਾਹਦੀ ਦਿੰਦੇ ਆ?
ਫਿਰ ਪੈਰੋਲ ਕਾਹਦੀ? ਇੰਨਾ ਜ਼ੁਲਮ ਕੀਤਾ ਹੋਵੇ, ਨੌਜਵਾਨੀ ਦਾ ਘਾਣ ਕੀਤਾ ਹੋਵੇ, ਤੇ ਸਰਕਾਰ ਜਾਂ ਪ੍ਰਸ਼ਾਸਨ ਕਿਉਂ ਮਿਹਰਬਾਨ ਉਹਦੇ ਉੱਤੇ?
ਇਹ ਸੈਂਟਰ ਆ, ਸਟ- ਦਿੱਲੀ ਦੀ ਜਿਹੜੀ ਸਟੇਟ ਆ, ਸਟੇਟ ਜਿਹੜੀ ਆ ਉਹ ਸਾਨੂੰ ਖਰੀ- ਖਰਾਬ ਕਰ ਰਹੀ ਹੈ। ਇਹ ਸਮਝ ਲਓ ਵੀ ਇੱਥੋਂ ਵਾਲੇ ਜਿਹੜੇ ਸੀਐਮ ਆ, ਦੂਜਾ ਤੀਜਾ, ਇਹ ਤੇ ਐਵੇਂ ਹੀ ਆ।